ਪ੍ਰੋਗਰਾਮ ਬਣੀ ਕੋਈ ਮੈਂ ਛਾਪਾ ਮਾਰਨੀ ਆਇਆ ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੇ ਹੁੰਦੇ ਸਰਕਾਰਾਂ ਕਮੀਆ ਪੁੱਛਦੀਆਂ ਹੁੰਦੀਆਂ ਪਹਿਲਾਂ ਮੈਂ ਆਈਟੀਆ ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ ਤਾਂ ਜਦੋਂ ਮੈਂ ਆਈਟੀਆ ਦੇ ਪਾਸੇ ਜਾਣਾ ਵਾਸਤੇ ਗਿਆ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬਣਾਡੇ ਦੀ ਆਈਟੀਆ ਬੜੀ ਮਸ਼ਹੂਰ ਰਹੀ ਹੈ ਲੱਗ ਕੇ ਜਿਵੇਂ ਖੰਡਰ ਬਣੀ ਸੀ ਸੋ ਐਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ ਨੇ ਕਾਫਤੇ ਦੇ ਵਿੱਚ ਵਿੱਚ ਜਿਹੜਾ ਸਾਰਾ ਪਲਾਨ ਬਣਾ ਕੇ ਦਿਓ ਕਿ ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਕੀ ਹੋਰ ਕੰਪਿਊਟਰ ਮਸ਼ੀਨਾਂ ਖਰਾਦ ਕੁਝ ਵੀ ਚਾਹੀਦਾ ਆਈਟੀਆਈ ਤਾਂ ਘਟੋਕ 600 600 ਸਟੂਡੈਂਟ ਹੁੰਦੇ ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਕਾਹਾਂ ਜਾ ਕੇ ਬਾਹਰ ਜਾ ਕੇ ਕੀ ਕਰਨਾ ਆਈਟੀਆ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ आईटी आ गया वो एक्सपर्ट बन के निकलदा चाहे रेडियो ਦਾ ਚਾਹੇ ਮੋਬਾਈਲ ਦਾ ਚਾਹੇ ਖਰਾਬ ਦਾ ਚਾਹੇ ਟਰੈਕਟਰ ਦਾ ਚਾਹੇ ਬੱਸ ਦਾ ਹੈ ਨਾ ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ एडीसी ਡਵੈਲਪਮੈਂਟ ਸਰ ਮਾਨਸਾਨਾ ਇਖੜੇ ਨੇ ਇੱਕ ਹਫਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ ਕੀ ਕੀ ਹੋਰ ਖਸਿੰਤੀਆਂ ਚਾਹੀਦੀ ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ ਜੀ ਫਿਰ ਮੈਂ ਹਸਪੀਟਲ ਚ ਆਇਆ ਸੀ ਹਸਪੀਟਲ ਦਾ ਮੈਂ ਤਾਂ ਕਾਰਨ ਕਰਕੇ ਗਿਆ ਸੀਗਾ ਮੈਂ ਕਿਹਾ ਵੀ ਇਕੱਲਾ ਤਾਂ ਕਾਰਨ ਕਰਕੇ ਚਲੇ ਜਾਨੇ ਆ ਚੈੱਕ ਵੀ ਕਰ ਲਈਏ ਬਾਅਦ ਚ ਕੁਝ ਹੁੰਦਾ ਵੀ ਆ ਹਾਂ ਬੜਾ ਅੱਛਾ ਲੱਗਿਆ ਕਿ facilties ਬਹੁਤ ਕਮਾਲ ਨੇ new born babies ਨਵੇਂ ਜਿਹੇ ਬੱਚਿਆਂ ਨੂੰ ਮਿਲਿਆ ਉਹਨਾਂ ਦੇ ਰਿਸ਼ਤੇਰਾਂ ਨੂੰ ਵੀ ਮਿਲਿਆ ਕੋਈ ਨੰਗਲ ਤੋਂ ਐ ਕੋਈ ਮੰਗਾਨੀਆਂ ਤਾਂ ਤੇ ਖੁਸ਼ ਨੇ ਦਵਾਈਆਂ ਸਾਰੀਆਂ ਮੈਨੂੰ ਦੱਸਣ ਦੱਸਿਆ ਕਿ ਸਾਰੀਆਂ ਹੀ ਇੱਥੋਂ ਮਿਲ ਰਹੀਆਂ ਨੇ ਇੱਕ ਵੀ ਕੋਈ ਐਹ ਜੀ ਦਵਾਈ ਨਹੀਂ ਹੈ ਜੀ ਜਿਹੜੀ ਬਾਹਰੋਂ ਮੰਗਾਉਣੀ ਪੈਗੀ ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਦੇ ਪੈਣੇ ਫਿਰ ਜੀ ਮੰਗਾਉਣੀ ਵੀ ਪੈਗੀ ਬਾਹਰੋਂ ਹਸਪੀਟਲ ਆਪ ਲੈ ਕੇ ਆਊਗਾ ਮਰੀਜ਼ ਨਹੀਂ ਜਾਵਗਾ ਤੇ ਸਟਾਫ ਨਰਸਾਂ ਦੀ ਥੋੜੀ ਜੀ ਘਾਟ ਹੈ ਸਫਾਈ ਸੇਵਕਾਂ ਦੀ ਘਾਟ ਹੈ ਇਹ ਮੈਨੂੰ ਦੋ ਕਮੀਆਂ ਪਤਾ ਲੱਗੀਆਂ ਜਲਦੀ ਇਹ ਪੂਰੀਆਂ ਕਰ ਦਿਓ ਸੋਰੀ ਕਿ ਨਾਜ਼ ਮੰਡੀ ਵਾਲਾ ਤੁਸੀਂ ਐਲਾਨ ਕਰਕੇ ਨਾਜ਼ ਮੰਡੀ ਬਾਹਰ ਕੱਢਾਂਗੇ ਬੁੜਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ ਜੀ ਥੋੜਾ ਜਿਹਾ ਕੁਝ ਟੈਕਨੀਕਲ ਜਾਤਾ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਤਾਸ ਪਰ ਕਰਾਉਣਾ ਪਊ ਪਰ ਅਨਾਜ ਮੰਡੀ ਬੁੜਲਾਡੇ ਦੀ ਬਾਹਰ ਕੱਢਾਂ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ ਕਿਉਂਕਿ ਬਿਲਕੁਲ ਬਸਾੜਾ ਤੇ ਕੱਲਾ ਬੁੜਲਾਡਾ ਨਹੀਂ ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ ਬਸਾੜਾ ਅੰਦਰ ਹੈ ਸੰਗਰੂਰ ਤੇ ਵੀ ਬਸਾੜਾ ਤੇ ਅਨਾਜ ਮੰਡੀ ਅੰਦਰ ਕਿਉਂਕਿ ਉਸ ਵੇਲੇ ਅਨਾਜ ਮੰਡੀਆਂ ਬਣਾਈਆਂ ਸੀ ਉਦੋਂ ਬਾਹਰ ਸੀ ਉਹਨੂੰ ਅਬਾਦੀ ਵਧ ਗਈ ਹਰਦਵਾਲੇ ਸ਼ਹਿਰ ਬਸ ਗਿਆ ਸੀਐਮ ਸਾਹਿਬ ਹਸਪੀਟਲ ਦੇ ਵਿੱਚ ਸਾਮੀਆਂ ਬਹੁਤ ਘੱਟ ਨੇ ਹਾਂ ਤੁਹਾਨੂੰ ਐਮਐਲ ਸਾਹਿਬ ਨੇ ਵੀ ਪਰ ਫਿਰ ਵੀ 16 ਡਾਕਟਰ 16 ਡਾਕਟਰ ਇੱਥੇ ਨੰਬਰ ਸੀ ਮਾਨਸਾ ਦੇ ਲਈ ਨਵੇਂ ਦਿੱਤੇ ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ ਨਰਸਾਂ ਵੀ ਤਾਂ ਚਾਹੀਦੇ ਨੇ ਹਰ ਘਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਹੈ ਜੇ ਸਕੂਲ ਬਣਾਵਾਂਗੇ ਸਕੂਲ ਆਫ ਫੈਮਿਨਸ ਬਣਾਵਾਂਗੇ ਤਾਂ ਸਾਨੂੰ ਟੀਚਰ ਚਾਹੀਦੇ ਸੋ ਸਾਨੂੰ ਅਸੀਂ ਕੁਆਲੀਫਾਈਡ ਡਾਕਟਰਸ ਔਰ ਅਸੀਂ ਹੁਣੇ ਪਿੱਛੇ ਜੇ ਜਿਹੜਾ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘਟ ਕਿਉਂ ਆਉਂਦੇ ਨੇ ਸੈਲਰੀ ਘਟ ਸੀ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਨਹੀਂ ਦੀ ਸੋ ਅਸੀਂ ਅਸੀਂ ਫਾਈਨੈਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ ਡਾਕਟਰਾਂ ਨੂੰ ਤਾਂ ਪਰਬ ਦਾ ਰੂਪ ਤੇ ਨੇ ਘਟੂ ਘਟੂ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਉਹ ਇੱਥੇ ਕੰਮ ਕਰਕੇ ਖੁਸ਼ ਹੋ। ਸੋ ਮੈਡੀਕਲ ਕਾਲਜ ਵੀ ਬਣਾ ਰਹੇ ਆਂ ਸੰਗਰੂਰ, ਹੁਸ਼ਿਆਰਪੁਰ ਤੇ ਕਪੂਰਥਲਾ ਤਿੰਨ ਮੈਡੀਕਲ ਕਾਲਜ ਦਾ ਕੰਮ ਚੱਲ ਰਿਹਾ। ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਹੋਣਗੇ। ਸੀਮ ਸਾਹਿਬ ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਦਾ ਉਦਘਾਟਨ ਕਰਕੇ ਗਿਆ। ਮੈਂ ਅੱਜ ਵਿਜ਼ਿਟ ਕਰਨ ਆਇਆ। ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਬੰਦ ਪਈ ਆ ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਆ ਕੋਈ ਟੈਕਨੀਕਲ ਦਵਾਈ ਦਾ ਹਾਲਾਤ ਇਹਨੇ 7 ਲੱਖ ਦੇ ਟੈਂਡਰ ਹੋਇਆ ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੇ ਆ ਬਾਦੂ ਪਿਆ ਜੀ ਮੈਂ ਦੇਖਿਆ ਸਾਰਾ ਕੁਝ ਦਿਨ ਦੁਆਰ ਦੇਖ ਲੇ ਜੇਦੋਂ ਛਾਪਣ ਦਾ ਜਾਂ ਨੁਕਤਾ ਚੀਨੀ ਦੇ ਸ਼ੰਕਤ ਨਹੀਂ ਕਰ ਲਓ ਸਰੜਕਿਆਂ ਦੇ ਕਾਲਜ ਹੈਗਾ ਸਰ ਕਿ ਰੇਲਵੇ ਰੋਡ ਦੀ ਬਹੁਤ ਖਰਾਬ ਹਾਲਤ ਹੈ ਰੇਲਵੇ ਰੋਡ ਦੀ ਬਹੁਤ ਠੀਕ ਹੈ ਨਾ ਮੈਂ ਬੁਲਾ ਡੇ ਆਇਆ ਮੈਨੂੰ ਜਿਹੜਾ ਇਨਫੋਰਮੇਸ਼ਨ ਮੈਂ ਖੁਦ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਕਰ ਸਕਦਾ ਗਲਤ ਜਾਣਕਾਰੀ ਨਹੀਂ ਦੇ ਸਕਦਾ ਬੰਨਾ ਸਸਪੈਂਡ ਹੋ ਜੂਗਾ ਕਰੋ ਜੇ ਮੈਨੂੰ ਇੱਥੇ ਕਹਤਾ ਇੱਥੇ ਸਾਰਾ ਕੁਝ ਹੈ ਜੀ ਮੈਂ ਕੁ ਮੈਂ ਦਿਖਾਉ ਠੀਕ ਹੈ ਨਾ ਮੈਂ ਬਾਥਰੂਮ ਕਿਉਂ ਗਿਆ ਬਾਥਰੂਮ ਜਾ ਬਾਥਰੂਮ ਚ ਪਤਾ ਲੱਗ ਜਾਂਦਾ ਪਰ ਤੁਹਾਡੇ ਤੋਂ ਪਹਿਲਾਂ ਸਰ ਸਾਫ ਹੋ ਬਾਥਰੂਮ ਨਹੀਂ ਕਰਦੇ ਬਾਕੀ ਸਾਰਾ ਸਾਫ ਕਰ ਸਰ ਲੇਡੀਜ਼ ਬਾਥਰੂਮ ਸਰ ਇੱਕ ਸਵਾਲ ਹੈ ਮੈਂ ਉੱਥੇ ਗਿਆ ਮੈਂ ਉੱਥੇ ਗਿਆ ਹਾਈਟੇਚ ਹਾਈਟੇਚ ਗਿਆ ਮੈਂ ਹਾਈਟੇਚ ਬਾਥਰੂਮ ਦਾ ਬਹੁਤ ਬੁਰਾ ਹੱਥ ਮੈਂ ਤੇ ਕਿਉਂਕਿ ਉਹਨੇ ਉਹਨੇ ਸੋਚਿਆ ਨਹੀਂ ਸੀ ਕਿ ਆਈਟੀ ਚ ਆ ਜਾਈਏ ਸੋ ਥੋੜਾ ਜਿਹਾ ਟਾਈਮ ਮੈਂ ਸਾਰੇ ਕੱਤੇ ਤੁਸੀਂ ਬੱਲਾ ਪਹਿਲਾਂ ਦੇ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਕਦੇ ਉਹਨਾਂ ਨੂੰ ਵੀ ਸਵਾਲ ਪੁੱਛਣਾ ਸਾਰੀ ਕਿ ਰੇਲਵੇ ਰੋਡ ਦੀ ਬਹੁਤ ਖਸਤਾ ਹਾਲਤ ਹੈ ਸਰ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ 75 ਸਾਲ ਪਹਿਲਾਂ ਅਸਾਂ ਤਾਂ 3 ਸਾਲ ਹੋ ਗਏ ਨੇ ਸੋ 3 ਸਾਲ ਮੈਂ ਉਹ ਇਹਨਾਂ ਕਰ ਚਾਹੁੰਦੀ ਛੜੀ ਫੇਰ ਦੂੰਗਾ ਪਰ ਨੀਅਤ ਸਾਫ ਹੈ ਸਭ ਕੁਝ ਠੀਕ ਹੋਏਗਾ ਪ੍ਰੋਗਰਾਮ ਬਣੇਗਾ ਕੋਈ ਮੈਂ ਛਾਪਾ ਮਾਰ ਨਹੀਂ ਆਇਆ ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੇ ਹੁੰਦੇ ਆ ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ ਪਹਿਲਾਂ ਮੈਂ ਆਈਟੀਆਈ ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ ਤਾਂ ਜਦੋਂ ਮੈਂ ਆਈਟੀਆਈ ਦੇ ਪਾਸੇ ਜਾਣਾ ਵਾਸਤੇ ਗਿਆ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬਣਾਡੇ ਦੀ ਆਈਟੀਆਈ ਬੜੀ ਮਸ਼ਹੂਰ ਰਹੀ ਹੈ ਲੱਗ ਕੇ ਜਿਵੇਂ ਖੰਡਰ ਬਣੀ ਸੀ ਸੋ ਇਹ ਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਸਾਰਾ ਪਲਾਨ ਬਣਾ ਕੇ ਦਿਓ ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਕੀ ਹੋਰ ਕੰਪਿਊਟਰ ਮਸ਼ੀਨਾਂ ਖਰਾਦ ਕੁਝ ਵੀ ਚਾਹੀਦਾ ਆਈਟੀਆ ਹੀ ਤਾਂ ਕਿਟੂ 600 600 ਸਟੂਡੈਂਟ ਹੁੰਦੇ ਤੇ ਜੇ ਉਹਨਾਂ ਨੂੰ ਬਾਲ ਹੀ ਨਹੀਂ ਮਿਲੂਗਾ ਕਹਾਂ ਜਾ ਕੇ ਪੜ੍ਹਾ ਕੇ ਕੀ ਕਰਨਗੇ ਆਈਟੀਆ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀਆ 'ਚ ਆ ਗਿਆ ਉਹ ਐਕਸਪਰਟ ਬਣ ਕੇ ਨਿਕਲਦਾ ਚਾਹੇ ਰੇਡੀਓ ਦਾ ਚਾਹੇ ਮੋਬਾਈਲ ਦਾ ਚਾਹੇ ਖਰਾਦ ਦਾ ਜੇ ਟਰੈਕਟਰ ਦਾ ਚਾਹੇ ਬੱਸ ਦਾ ਹੈ ਨਾ ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਿਵੈਲਪਮੈਂਟ ਮਾਨਸਾਨਾ ਇਖੜੇ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ ਕੀ ਕੀ ਹੋਰ ਵਿਸ਼ੇਸ਼ਤਾਵਾਂ ਚਾਹੀਦੀ ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ ਜੀ ਫਿਰ ਮੈਂ ਹਸਪੀਟਲ ਚਾਹਿਆ ਨਾ ਏਸੀ ਹਸਪੀਟਲ ਦਾ ਮੈਂ ਤਾਂ ਕਾਰਨ ਕਰਕੇ ਗਿਆ ਸੀਗਾ ਮੈਂ ਕਿਹਾ ਵੀ ਇਕੱਲਾ ਤੋਂ ਕਾਰਨ ਕਰਕੇ ਚਲੇ ਜਾਨੇ ਆ ਚੈੱਕ ਵੀ ਕਰ ਲਈਏ ਬਾਅਦ ਚ ਕੁਝ ਹੁੰਦਾ ਵੀ ਆ ਹਾਂ ਬੜਾ ਅੱਛਾ ਲੱਗਿਆ ਕਿ ਫੈਸਿਲਟੀਆਂ ਬਹੁਤ ਕਮਾਲ ਨੇ ਨਿਊ ਬੌਰਨ ਬੇਬੀਜ਼ ਨਵੇਂ ਜੰਮੇ ਬੱਚਿਆਂ ਨੂੰ ਮਿਲਿਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ ਕੋਈ ਨੰਗਲ ਤੋਂ ਆਏ ਕੋਈ ਮਂਗਾਣੀਆਂ ਤੋਂ ਤੇ ਖੁਸ਼ ਨੇ ਦਵਾਈਆਂ ਸਾਰੀਆਂ ਡਾਕਟਰ ਸਾਹਿਬ ਦੱਸਿਆ ਕਿ ਸਾਰੀਆਂ ਇੱਥੋਂ ਮਿਲ ਰਹੀਆਂ ਨੇ ਇੱਕ ਵੀ ਕੋਈ ਐਹ ਜੀ ਦਵਾਈ ਨਹੀਂ ਹੈ ਜਿਹੜੀ ਬਾਹਰੋਂ ਮੰਗਵੋਣੀ ਪੈਗੀ ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਨੂੰ ਪੈਣ। ਕਿ ਜਿ ਮੰਗਾਉਣੀ ਵੀ ਪੈ ਜੇ ਬਾਹਰੋਂ। ਹਸਪੀਟਲ ਆਪ ਲੈ ਕੇ ਆਉਗਾ। ਮਰੀਜ਼ ਨਹੀਂ ਜਾ ਬਾਰ। ਤੇ ਸਟਾਫ ਨਰਸਾਂ ਦੀ ਥੋੜੀ ਜੀ ਘਾਟ ਹੈ। ਸਫਾਈ ਸੇਵਕਾਂ ਦੀ ਘਾਟ ਹੈ। ਇਹ ਮੈਨੂੰ ਦੋ ਕਮੀਆਂ ਪਤਾ ਲੱਗੀਆਂ। ਜਲਦੀ ਇਹ ਪੂਰੀਆਂ ਕਰ ਦਿਓ। ਸਰ ਇੱਕ ਨਾਜ਼ ਮੰਡੀ ਵਾਲਾ ਤੁਸੀਂ ਐਲਾਨ ਕਰਕੇ ਨਾਜ਼ ਮੰਡੀ ਬਾਹਰ ਕੱਢਾਂਗੇ। ਬੁੱਢਾ ਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ। ਜੀ ਥੋੜਾ ਜਿਆ ਕੁਝ ਟੈਕਨੀਕਲ ਜਾਤਾ ਫਿਰ ਜ਼ਮੀਨ ਅਕਵਾਇਰ ਕਰਨੀ ਪਹੁੰਚਾ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਤਾਸ ਪਰ ਕਰਾਉਣਾ ਪਰ ਅਨਾਜ ਮੰਡੀ ਬੁੱਢਲਾਡੇ ਦੀ ਬਾਹਰ ਕੱਢਾਂ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ ਕਿਉਂਕਿ ਬਿਲਕੁਲ ਬਸਾੜਾ ਤੇ ਕੱਲਾ ਬੁੱਢਲਾਡਾ ਨੇ ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ ਬਸਾੜਾ ਅੰਦਰ ਹੈ ਸੰਗਰੂਰ ਦਾ ਵੀ ਬਸਾੜਾ ਤੇ ਅਨਾਜ ਮੰਡੀ ਅੰਦਰ ਹੈ ਕਿਉਂਕਿ ਉਸ ਵੇਲੇ ਅਨਾਜ ਮੰਡੀਆਂ ਬਣਾਈਆਂ ਸੀ ਉਦੋਂ ਬਾਹਰ ਸੀ ਹੁਣ ਆਬਾਦੀ ਵਧ ਗਈ ਹੜ੍ਹ ਵਾਲੇ ਸ਼ਹਿਰ ਬਸ ਗਿਆ ਸੀਮ ਸਾਹਿਬ ਹਸਪੀਟਲ ਦੇ ਵਿੱਚ ਸਾਮੀਆਂ ਬਹੁਤ ਘੱਟ ਨੇ ਹਾਂ ਸਾਨੂੰ ਐਮਐਲਏ ਸਾਹਿਬ ਨੇ ਵੀ ਪਰ ਫਿਰ ਵੀ 16 ਡਾਕਟਰ 16 ਡਾਕਟਰ ਇੱਥੇ ਨੰਬਰ ਸੀ ਮੰਨਤਾ ਜਿਲੀ ਨਵੇਂ ਦਿੱਤੇ ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ ਨਰਸਾਂ ਵੀ ਤਾਂ ਚਾਹੀਦੇ ਨੇ ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਜੇ ਸਕੂਲ ਬਣਾਵਾਂਗੇ ਸਕੂਲ ਆਫ ਫੈਮਿਨਸ ਬਣਾਵਾਂਗੇ ਤਾਂ ਸਾਨੂੰ ਟੀਚਰ ਚਾਹੀਦੇ ਸੋ ਸਾਨੂੰ ਅਸੀਂ ਕੁਆਲੀਫਾਈਡ ਡਾਕਟਰਸ ਔਰ ਅਸੀਂ ਹੋਣੇ ਪਿੱਛੇ ਜੇ ਜਿਹੜਾ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘਟ ਕੇ ਆਉਂਦੇ ਨੇ ਸੈਲਰੀ ਕੱਟ ਸੀ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਨਹੀਂ ਦੀ ਸੋ ਅਸੀਂ ਅਸੀਂ ਫਾਈਨੈਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ ਡਾਕਟਰਾਂ ਨੂੰ ਤਾਂ ਪਰਬ ਦਾ ਰੂਪ ਕਿਨ ਹੈ ਘਟੂ ਘਟੂ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿਉਂਕਿ ਇੱਥੇ ਕੰਮ ਕਰਕੇ ਖੁਸ਼ ਹੋਣ ਸੋ ਮੈਡੀਕਲ ਕਾਲਜ ਵੀ ਬਣਾ ਰਹੇ ਸੰਗਰੂਰ ਹੁਸ਼ਿਆਰਪੁਰ ਤੇ ਕਪੂਰਥਲਾ ਤਿੰਨ ਮੈਡੀਕਲ ਕਾਲਜ ਦਾ ਕੰਮ ਚੱਲ ਰਿਹਾ ਹੈ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਸੀਐਮ ਸਾਹਿਬ ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਦਾ ਉਦਘਾਟਨ ਕਰਕੇ ਗਿਆ ਮੈਂ ਅੱਜ ਵਿਜ਼ਿਟ ਕਰਨ ਆਇਆ ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਹੈ ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਆ ਕੋਈ ਟੈਕਨੀਕਲ ਹੈ ਦਵਾਈ ਦਾ ਹਾਲਾਤ ਇਹਨੇ 7 ਲੱਖ ਦੇ ਟੈਂਡਰ ਹੋਏ ਆ ਦਵਾਈ ਹਲੇ ਤੱਕ ਪਰਚੇਜ਼ ਨਹੀਂ ਕੀਤੀ ਗਈ ਸਰ ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੇ ਆ ਬਾਦੂ ਪਿਆ ਜੀ ਮੈਂ ਦੇਖਿਆ ਸਾਰਾ ਤੁਸੀਂ ਦੇ ਦੁਆਰ ਦੇਖ ਲਓ ਜੇਦੋਂ ਛਾਪਣ ਦਾ ਜਾਂ ਨੁਕਤਾ ਚੀਨੀ ਦਾ ਸ਼ੌਕਤ ਨਹੀਂ ਕਰ ਲੋ ਬੱਚੀਆਂ ਦੇ ਕਾਲ ਜਿਹਾ ਸਰਿਕ ਰੇਲਵੇ ਰੋਡ ਦੀ ਬਹੁਤ ਖਾਸ ਹਾਂ ਦਾ ਜੀ ਰੇਲਵੇ ਰੋਡ ਦੀ ਬਹੁਤ ਠੀਕ ਹੈ ਨਾ ਮੈਂ ਬੁਲਾ ਡੇ ਆਇਆ ਮੈਨੂੰ ਜਿਹੜਾ ਇਨਫੋਰਮੇਸ਼ਨ ਮੈਂੱਖ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਕਰ ਸਕਦਾ ਗਲਤ ਜਾਣਕਾਰੀ ਨਹੀਂ ਦੇ ਸਕਦਾ ਬੰਨ ਸਸਪੈਂਡ ਹੋ ਜੂਗਾ ਫਿਰ ਜੇ ਮੈਨੂੰ ਇੱਥੇ ਕਹਤਾ ਤਾਂ ਸਾਰਾ ਕੁਝ ਹੈ ਜੀ ਮੈਂ ਤੁਹਾਨੂੰ ਦਿਖਾਉ ਠੀਕ ਹੈ ਨਾ ਮੈਂ ਬਾਥਰੂਮ ਕਿਉਂ ਗਿਆ ਬਾਥਰੂਮ ਨਾ ਬਾਥਰੂਮ ਚ ਪਤਾ ਲੱਗ ਗਿਆ ਸੋਡੇ ਆਪ ਤੋਂ ਪਹਿਲਾਂ ਸਭ ਸਾਫ ਹੋ ਜਾ ਬاتھਰੂਮ ਨਹੀਂ ਕਰਦੇ ਬਾਕੀ ਸਾਰਾ ਸਾਫ ਕਰ ਲੈ ਲੇਡੀਜ਼ ਬਾਥਰੂਮ ਸਰ ਇੱਕ ਸਵਾਲ ਹੈ ਮੈਂ ਉੱਥੇ ਗਿਆ ਮੈਂ ਉੱਥੇ ਗਿਆ ਆਈਟੀ ਚ ਗਿਆ ਮੈਂ ਆਈਟੀ ਚ ਬਾਥਰੂਮ ਤਾਂ ਬਹੁਤ ਬੁਰਾ ਹੁੰਦਾ ਮੈਂ ਤੇ ਕਿਉਂਕਿ ਉਹਨੇ ਉਹਨੇ ਸੋਚਿਆ ਨਹੀਂ ਸੀ ਕਿ ਆਈਟੀ ਚ ਆ ਜੀ ਸੋ ਥੋੜਾ ਜਿਹਾ ਟਾਈਮ ਮੈਂ ਸਾਰੇ ਇੱਕ ਤੁਸੀਂ ਪਹਿਲਾਂ ਪਹਿਲਾਂ ਦੇ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਕਦੇ ਉਹਨਾਂ ਨੂੰ ਵੀ ਸਵਾਲ ਪੁੱਛਣਾ ਸਾਰੇ ਕਿ 90 ਰੋਡ ਦੀ ਬਹੁਤ ਖਸਤਾ ਹਾਲਤ ਹੈ ਸਰ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ 75 ਸਾਲ ਪਹਿਲਾਂ ਅਸਾਂ ਤਾਂ 3 ਸਾਲ ਹੋਏ ਨੇ ਤੋ ਤਿੰਨ ਸਾਲ ਮੈਂ ਉਹ ਇਹ ਨਹੀਂ ਕਿ ਚਾਤੂ ਦੀ ਛੜੀ ਫੇਰ ਦੂੰਗਾ ਪਰ ਨੀਅਤ ਸਾਫ ਹੈ ਸਭ ਕੁਝ ਠੀਕ ਹੋਊਗਾ ਪ੍ਰੋਗਰਾਮ ਬਣੇਗਾ ਕੋਈ ਮੈਂ ਛਾਪਾ ਮਾਰ ਨਹੀਂ ਆਇਆ ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ ਪਹਿਲਾਂ ਮੈਂ ਆਈਟੀਆ ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ ਤਾਂ ਜਦੋਂ ਮੈਂ ਆਈਟੀਆ ਵਾਲੇ ਕੋਲੋਂ ਜਾਣਾ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਪਲਾਡ ਦੇ ਦੀ ਆਈਟੀਆਈ ਬੜੀ ਮਸ਼ਹੂਰ ਰਹੀ ਹੈ ਲੱਗ ਕੇ ਜਿਵੇਂ ਖੰਡਰ ਬਣੀ ਸੀ ਸੋ ਐਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ ਹਨੇ ਕਾਫਤੇ ਦੇ ਵਿੱਚ ਵਿੱਚ ਜਿਹੜਾ ਸਾਰਾ ਪਲਾਨ ਬਣਾ ਕੇ ਦਿਓ ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਕੀ ਹੋਰ ਕੰਪਿਊਟਰ ਮਸ਼ੀਨਾਂ ਖਰਾਦ ਕੁਝ ਵੀ ਚਾਹੀਦਾ ਆਈਟੀਆਈ ਤਾਂ ਘਟੋ 600 600 ਸਟੂਡੈਂਟ ਹੁੰਦੇ ਤੇ ਜੇ ਉਹਨਾਂ ਨੂੰ ਮੌਲ ਹੀ ਨਹੀਂ ਮਿਲੂਗਾ ਕਾਹਨ ਜਾ ਕੇ ਬਾਹਰ ਜਾ ਕੇ ਕੀ ਕਰਨਗੇ आईटीआई ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ आईटीआई 'ਚ ਆ ਗਿਆ ਉਹ ਐਕਸਪਰਟ ਬਣ ਕੇ ਨਿਕਲਦਾ ਚਾਹੇ ਰੇਡੀਓ ਦਾ ਚਾਹੇ ਮੋਬਾਈਲ ਦਾ ਚਾਹੇ ਖਰਾਬ ਦਾ ਚਾਹੇ ਟਰੈਕਟਰ ਦਾ ਚਾਹੇ ਬੱਸ ਦਾ ਹੈਨਾ ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ADC ਡਿਵੈਲਪਮੈਂਟ ਸਰ ਮਾਨਸਾਨਾ ਇਖੜੇ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ ਕੀ ਕੀ ਹੋਰ ਸਹੂਲਤਾਂ ਚਾਹੀਦੀਆਂ ਤਾਕੀ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ ਜੀ ਫਿਰ ਮੈਂ ਹਸਪੀਟਲ ਚ ਆਇਆ ਸੀ ਐਸੀ ਹਸਪੀਟਲ ਤੇ ਮੈਂ ਤੋਂ ਘਟਨ ਕਰਕੇ ਗਿਆ ਸੀਗਾ ਮੈਂ ਕਿਹਾ ਵੀ ਇਕੱਲਾ ਤੋਂ ਘਟਨ ਕਰਕੇ ਚਲੇ ਜਾਨੇ ਆ ਚੈੱਕ ਵੀ ਕਰ ਲਈਏ ਬਾਅਦ ਚ ਕੁਝ ਹੁੰਦਾ ਵੀ ਆ ਹਾਂ ਬੜਾ ਅੱਛਾ ਲੱਗਿਆ ਕਿ ਫੈਸਿਲਟੀਆਂ ਬਹੁਤ ਕਮਾਲ ਨੇ ਨਿਊ ਬੋਨ ਬੇਬੀਜ਼ ਨੰਗੇਨੇ ਬੱਚਿਆਂ ਨੂੰ ਮਿਲਿਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ ਵੀ ਨੰਗਲ ਤੋਂ ਐ ਕੋਈ ਮਹੰਗਾ ਨਹੀਂ ਆ ਤਾ ਤੇ ਖੁਸ਼ ਨੇ ਦਵਾਈਆਂ ਸਾਰੀਆਂ ਮੈਨੂੰ ਡਾਕਟਰ さん ਦੱਸਿਆ ਸਾਰੀਆਂ ਇੱਥੋਂ ਮਿਲ ਰਹੀਆਂ ਨੇ ਇੱਕ ਵੀ ਕੋਈ ਐਹ ਜੀ ਦਵਾਈ ਨਹੀਂ ਹੈ ਜੀ ਜਿਹੜੀ ਬਾਹਰੋਂ ਮੰਗਾਉਣੀ ਪੈਗੀ ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਨੂੰ ਦੇ ਪੈਣ ਫਿਰ ਜਿਹੜੀ ਮੰਗਾਉਣੀ ਵੀ ਪੈਗੀ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ ਮਰੀਜ਼ ਨਹੀਂ ਜਾਣਾ ਪੜੇ ਤੇ ਸਟਾਫ ਨਰਸਾਂ ਦੀ ਥੋੜੀ ਜੀ ਘਾਟ ਹੈ ਸਫਾਈ ਸੇਵਕਾਂ ਦੀ ਘਾਟ ਹੈ ਇਹ ਮੈਨੂੰ ਦੋ ਕਮੀਆਂ ਪਤਾ ਲੱਗੀਆਂ ਜਲਦੀ ਇਹ ਪੂਰੀਆਂ ਕਰ ਦਿਓ ਸਰਕਾਰ ਨਾਜ ਮੰਡੀ ਵਾਲਾ ਤੁਸੀਂ ਐਲਾਨ ਕਰਕੇ ਨਾਜ ਮੰਡੀ ਬਾਹਰ ਕੱਢਾਂਗੇ ਬੁੜਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ ਜੀ ਥੋੜਾ ਜਿਹਾ ਕੁਝ ਟੈਕਨੀਕਲ ਜਾਤਾ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਤਾਸ ਪਰ ਕਰਾਉਣਾ ਪਰ ਨਾਜ ਮੰਡੀ ਬੁੜਲਾਡੇ ਦੀ ਬਾਹਰ ਕੱਢਾਂ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ ਕਿ ਬਿਲਕੁਲ ਬਸਾੜਾ ਤੇ ਕਲਾ ਬੁੜਲਾਡਾ ਨੇ ਸੁਨਾਮ ਦੀ ਵੀ ਨਾਜ ਮੰਡੀ ਅੰਦਰ ਹੈ ਬਸਾੜਾ ਅੰਦਰ ਹੈ ਸੰਗਰੂਰ ਤੇ ਵੀ ਬਸਾੜਾ ਤੇ ਨਾਜ ਮੰਡੀ ਅੰਦਰ ਹੈ ਉਹ ਉਸ ਵੇਲੇ ਨਾਜਮੰਡੀयां ਬਣਾਈਆਂ ਸੀ ਉਦੋਂ ਬਾਹਰ ਸੀ ਹੁਣ ਆਬਾਦੀ ਵਧ ਗਈ ਹਰਦਵਾੜੇ ਸ਼ਹਿਰ ਬਸ ਗਿਆ ਸੀਐਮ ਸਾਹਿਬ ਹਸਪੀਟਲ ਦੇ ਵਿੱਚ ਸਾਮੀਆਂ ਬਹੁਤ ਘੱਟ ਨੇ ਹਾਂ ਤੁਹਾਨੂੰ ਐਮਐਲ ਸਾਹਿਬ ਨੇ ਵੀ ਪਰ ਫਿਰ ਵੀ 16 ਡਾਕਟਰ 16 ਡਾਕਟਰ ਇੱਥੇ ਨੰਬਰ ਸੀ ਮਾਨਸਾ ਦੇ ਲਈ ਨਵੇਂ ਦਿੱਤੇ ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ ਨਰਸਾਂ ਵੀ ਤਾਂ ਚਾਹੀਦੇ ਨੇ ਹਰ ਘਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਹੈ ਜੇ ਸਕੂਲ ਬਣਾਵਾਂਗੇ ਸਕੂਲ ਆਫ ਫੈਮਿਨਸ ਬਣਾਵਾਂਗੇ ਤਾਂ ਸਾਨੂੰ ਟੀਚਰ ਚਾਹੀਦੇ ਸੋ ਸਾਨੂੰ ਅਸੀਂ ਕੁਆਲੀਫਾਈਡ ਡਾਕਟਰਸ ਔਰ ਅਸੀਂ ਉਹਨੇ ਪਿੱਛੇ ਜੇ ਜਿਹੜਾ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘਟ ਕਿਉਂ ਆਉਂਦੇ ਨੇ ਸੈਲਰੀ ਘਟ ਸੀ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਮੰਗਦੀ ਸੋ ਅਸੀਂ ਅਸੀਂ ਫਾਈਨੈਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ ਡਾਕਟਰਾਂ ਨੂੰ ਤਾਂ ਪਰਬ ਦਾ ਰੂਪ ਦਿਨੇ ਘਟੂ ਘਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਉਹ ਇੱਥੇ ਕੰਮ ਕਰਕੇ ਖੁਸ਼ ਹਾਂ ਸੋ ਮੈਡੀਕਲ ਕਾਲਜ ਵੀ ਬਣਾ ਰਹੇ ਆ ਸੰਗਰੂਰ ਹੁਸ਼ਿਆਰਪੁਰ ਤੇ ਕਪੂਰਥਲਾ ਤਿੰਨ ਮੈਡੀਕਲ ਕਾਲਜ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਸੀਮ ਸਾਹਿਬ ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਦਾ ਅਹੁਦਾ ਘਟਨ ਕਰਕੇ ਗਿਆ ਮੈਂ ਅੱਜ ਵਿਜ਼ਿਟ ਕਰਨ ਆਇਆ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਬੰਦ ਪਈ ਆ ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਆ ਕੋਈ ਟੈਕਨੀਕਲ ਦਵਾਈ ਦਾ ਹਾਲਾਤ ਇਹਨੇ 7 ਲੱਖ ਦੇ ਟੈਂਡਰ ਹੋਇਆ ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੇ ਆ ਵਾਧੂ ਪਿਆ ਜੀ ਮੈਂ ਦੇਖਿਆ ਸਰ ਕੁਝ ਦਿਨ ਦੁਆਰ ਦੇਖ ਲੇ ਜੇਦੋਂ ਛਾਪਣ ਦਾ ਜਾਂ ਨੁਕਤਾ ਚੀਨੀ ਦਾ ਸ਼ੌਕਤ ਨਹੀਂ ਕਰ ਲੋ ਸਰ ਲੜਕੀਆਂ ਦੇ ਕਾਲਜ ਹੈਗਾ ਸਰ ਕਿ ਰੇਲਵੇ ਰੋਡ ਦੀ ਬਹੁਤ ਖਾਸ ਥਾਂ ਹੈ ਰੇਲਵੇ ਰੋਡ ਦੀ ਬਹੁਤ ਠੀਕ ਹੈ ਨਾ ਮੈਂ ਬੁਲਾ ਡੇ ਆਇਆ ਮੈਨੂੰ ਜਿਹੜਾ ਇਨਫੋਰਮੇਸ਼ਨ ਮੇਖਣਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਕਰ ਸਕਦੇ ਗਲਤ ਜਾਣਕਾਰੀ ਨਹੀਂ ਦੇ ਸਕਦੇ ਬੰਨਾ ਸਸਪੈਂਡ ਹੋ ਜਾਇਆ ਕਰੋ ਜੇ ਮੈਨੂੰ ਇੱਥੇ ਕਹਤਾ ਸਾਰਾ ਕੁਝ ਹੈ ਜੀ ਮੈਂ ਕੁਆ ਲਿਆ ਦਿਖਾਉ ਠੀਕ ਹੈ ਨਾ ਮੈਂ ਬਾਥਰੂਮ ਕਿਉਂ ਗਿਆ ਬਾਥਰੂਮ ਜਾਣਾ ਬਾਥਰੂਮ ਚ ਪਤਾ ਲੱਗ ਜਾਂਦਾ ਪਰ ਤੁਹਾਡੇ ਤੋਂ ਪਹਿਲਾਂ ਸਰ ਸਾਫ ਹੋ ਬਾਥਰੂਮ ਨਹੀਂ ਕਰਦੇ ਬਾਕੀ ਸਾਰਾ ਸਾਫ ਕਰ ਸਰ ਲੇਡੀਜ਼ ਬਾਥਰੂਮ ਸਰ ਇੱਕ ਸਵਾਲ ਹੈ ਮੈਂ ਉੱਥੇ ਗਿਆ ਮੈਂ ਉੱਥੇ ਗਿਆ ਹਾਈਟੇਚ ਹਾਈਟੇਚ ਗਿਆ ਮੈਂ ਹਾਈਟੇਚ ਬਾਥਰੂਮ ਤਾਂ ਬਹੁਤ ਬੁਰਾ ਹੱਥ ਮੈਂ ਤੇ ਕਿਉਂਕਿ ਉਨੇ ਉਨੇ ਸੋਚਿਆ ਨਹੀਂ ਸੀ ਕਿ ਇਹ IT ਚ ਆ ਜੀ ਸੋ ਥੋੜਾ ਜਿਹਾ ਟਾਈਮ ਉਸੇ ਬੱਲਾ ਪਹਿਲਾਂ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਕਦੇ ਉਹਨਾਂ ਨੂੰ ਵੀ ਸਵਾਲ ਪੁੱਛਣਾ ਸਰਿਕ ਰੇਲਵੇ ਰੋਡ ਦੀ ਬਹੁਤ ਖਾਸ ਹਾਲਤ ਹੈ ਸਰ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ 75 ਸਾਲ ਪਹਿਲਾਂ ਅਸਾਂ ਤਾਂ 3 ਸਾਲ ਹੋਏ ਨੇ ਸੋ 3 ਸਾਲ ਮੈਂ ਉਹ ਇਹਨਾਂ ਕਿਰ ਜਾਦੂ ਦੀ ਛੜੀ ਫੇਰ ਦੂੰਗਾ ਪਰ ਨੀਅਤ ਸਾਫ ਹੈ ਸਭ ਕੁਝ ਠੀਕ ਹੋਏਗਾ ਪ੍ਰੋਗਰਾਮ ਬਣੇਗਾ ਕੋਈ ਮੈਂ ਛਾਪਾ ਮਾਰ ਨਹੀਂ ਆਇਆ ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ ਫਰ ਲੈ ਮੈਂ ਆਈਟੀਆ ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ ਤਾਂ ਜਦੋਂ ਮੈਂ ਆਈਟੀਆ ਵਾਲੇ ਕੋਲ ਪਾਸੇ ਜਾਣਾ ਵਾਸਤੇ ਗਿਆ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬਿਨਾਂ ਡੇਰੀ ਆਈਟੀਆ ਬੜੀ ਮਸ਼ਹੂਰ ਰਹੀ ਹੈ ਲੱਗ ਕੇ ਜਿਵੇਂ ਖੰਡਰ ਬਣੀ ਤੇ ਸੋ ਐਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ ਅਨੇ ਕਾਫਤੇ ਦੇ ਵਿੱਚ ਵਿੱਚ ਜਿਹੜਾ ਸਾਰਾ ਪਲਾਨ ਬਣਾ ਕੇ ਦਿਓ ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਕੀ ਹੋਰ ਕੰਪਿਊਟਰ ਮਸ਼ੀਨਾਂ ਖਰਾਦ ਕੁਝ ਵੀ ਚਾਹੀਦਾ ਆਈਟੀਆਈ ਤਾਂ ਕਿ ਟੋ 600 600 ਸਟੂਡੈਂਟ ਹੁੰਦੇ ਤੇ ਜੇ ਉਹਨਾਂ ਨੂੰ ਮਾਲ ਹੀ ਨਹੀਂ ਮਿਲੂਗਾ ਕਹਾਂ ਜਾ ਕੇ ਬਾਹਰ ਜਾ ਕੇ ਕੀ ਕਰਨਗੇ ਆਈਟੀਆ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀਆਈ ਚ ਆ ਗਿਆ ਉਹ ਐਕਸਪਰਟ ਬਣ ਕੇ ਨਿਕਲਦਾ ਚਾਹੇ ਰੇਡੀਓ ਦਾ ਚਾਹੇ ਮੋਬਾਈਲ ਦਾ ਚਾਹੇ ਖਰਾਦ ਦਾ ਚਾਹੇ ਟਰੈਕਟਰ ਦਾ ਚਾਹੇ ਬੱਸ ਦਾ ਹੈਨਾ ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਵੈਲਪਮੈਂਟ ਸਰ ਮਾਨਸਾਨ ਨੇ ਇਖੜੇ ਨੇ ਇੱਕ ਹਫਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉਥੇ ਕੀ ਕੀ ਹੋਰ ਫੈਸਿਲਟੀਆਂ ਚਾਹੀਦੀਆਂ ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ ਜੀ ਫਿਰ ਮੈਂ ਹਸਪੀਟਲ ਚਾਹੀਆਂ ਐਸੀ ਹਸਪੀਟਲ ਤਾਂ ਮੈਂ ਤੁਹਾਨੂੰ ਕਾਟਨ ਕਰਕੇ ਗਿਆ ਸੀਗਾ ਮੈਂ ਕਿਹਾ ਵੀ ਇਕੱਲਾ ਤੁਹਾਨੂੰ ਕਾਟਨ ਕਰਕੇ ਚਲੇ ਜਾਨੇ ਆ ਚੈੱਕ ਵੀ ਕਰ ਲਈਏ ਬਾਅਦ ਵਿੱਚ ਕੁਝ ਹੁੰਦਾ ਵੀ ਆ ਹਾਂ ਬੜਾ ਅੱਛਾ ਲੱਗਿਆ ਕਿ ਫੈਸਿਲਟੀਆਂ ਬਹੁਤ ਕਮਾਲ ਨੇ ਨਿਊ ਬੌਰਨ ਬੇਬੀਜ਼ ਨੰਨੇ ਜਿਹੇ ਬੱਚਿਆਂ ਨੂੰ ਮਿਲਿਆ ਉਹਨਾਂ ਦੇ ਹਸਪਤਾਲ ਨੂੰ ਵੀ ਮਿਲਿਆ ਵੀ ਨੰਗਲ ਤੋਂ ਐ ਕੋਈ ਮਹੰਗਾ ਨਹੀਂ ਆ ਤਾ ਤੇ ਖੁਸ਼ ਨੇ ਦਵਾਈਆਂ ਸਾਰੀਆਂ ਡਾਕਟਰ ਸਾਹਿਬ ਦੱਸਿਆ ਕਿ ਸਾਰੀਆਂ ਇੱਥੋਂ ਮਿਲ ਰਹੀਆਂ ਨੇ ਇੱਕ ਵੀ ਕੋਈ ਐਜੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਵੋਣੀ ਪੈਗੀ ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਨੂੰ ਪੈਣ ਕਿ ਜੇ ਮੰਗਵੋਣੀ ਵੀ ਪੈਜੀ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ ਮਰੀਜ਼ ਨਹੀਂ ਜਾਣਾ ਤੇ ਸਟਾਫ ਨਰਸਾਂ ਦੀ ਥੋੜੀ ਜੀ ਘਾਟ ਹੈ ਸਫਾਈ ਸੇਵਕਾਂ ਦੀ ਘਾਟ ਹੈ ਇਹ ਮੈਨੂੰ ਦੋ ਕਮੀਆਂ ਪਤਾ ਲੱਗੀਆਂ ਜਲਦੀ ਇਹ ਪੂਰੀਆਂ ਕਰ ਦਿਓ ਸਰ ਕਿ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰਕੇ ਅਨਾਜ ਮੰਡੀ ਬਾਹਰ ਕੱਢਾਂਗੇ ਬੁੱਢਲਾ ਡੇਰੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ ਜੀ ਥੋੜਾ ਜਿਹਾ ਕੁਝ ਟੈਕਨੀਕਲ ਜਾਤਾ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਟ੍ਰਾਂਸਫਰ ਕਰਨਾ ਪਊ ਪਰ ਅਨਾਜ ਮੰਡੀ